ਵੋਟ ਪਾਉਣ ਜਾ ਰਹੇ ਹੋ ਜੀ?
ਹਾਂਜੀ ਹਾਂਜੀ, ਵੋਟ ਪਾਉਣ ਜਾ।
ਅ, ਕਿੱਦਾਂ ਦਾ ਸੋਚਦੇ ਹੋ ਕੈਂਡੀਡੇਟ ਜਿੱਤੇ ਜਾਂ ਕਿ- ਕਿੱਦਾਂ ਦਾ ਉਮੀਦਵਾਰ ਹੋਣਾ ਚਾਹੀਦਾ?
ਬਸ ਜੋ ਪੰਜਾਬ ਦੀ ਤਰੱਕੀ ਲਈ ਕੰਮ ਕਰੇ, ਇਸ ਤਰ੍ਹਾਂ ਦਾ ਹੀ ਚਾਹੀਦਾ, ਰੁਜ਼ਗਾਰ ਪੈਦਾ ਕਰੇ ਸਰਕਾਰ, ਠੀਕ ਹੈ, ਲੋਕ ਬਾਹਰ ਜਾਣ ਦੀ ਟੈਂਡੈਂਸੀ ਘਟੇ।
ਹੂੰ ਭਾਈ, ਅ, ਵੋਟ ਪਾਉਣ ਆਏ ਹੋ?
ਹਾਂਜੀ।
ਕਿੰਨਵੀਂ ਵਾਰ ਵੋਟ ਪਾ ਰਹੇ ਹੋ ਅੱਜ?
ਪੰਜਵੀਂ ਵਾਰੀ।
ਤੇ ਕਿੱਦਾਂ ਦਾ ਉਮੀਦਵਾਰ ਸੋਚਦੇ ਹੋ, ਕਿੱਦਾਂ ਦਾ ਐਮਪੀ ਚੁਣ ਚੁਣਨਾ ਹੋ ਚਾਹੀਦਾ ਲੋਕਾਂ ਨੂੰ ਜਾਂ ਤੁਸੀਂ
ਚੁਣਨਾ ਉੱਦਾਂ ਚਾਹੀਦਾ ਜਿਹੜਾ ਲੋਕਾਂ ਦੀ ਸਾਰਿਆਂ ਦੀ ਹੈਲਪ ਕਰ ਸਕੇ।
ਤੁਸੀਂ ਇਸ ਵਾਰ ਅ, ਕਿੱਦਾਂ ਦੇ ਕਿਹੜੇ ਕੈਂਡੀਡੇਟ ਨੂੰ ਪਾ ਰਹੇ ਹੋ ਵੋਟ? ਉਸ ਤਾਂ ਸੀਕ੍ਰੇਟ ਹੁੰਦਾ, ਪਰ ਅ, ਵਧੀਆ ਬੰਦਾ ਚੁਣਿਆ।
ਹੂੰ। ਆਪਦੇ ਵੱਲੋਂ ਤਾਂ ਕੋਸ਼ਿਸ਼ ਹੈ ਜੀ ਕਿ ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।